ਔਰ ਅਗਲੇ ਜਿਹੜੇ ਮੱਲ ਹੈ, ਉਹ ਬਿਲਕੁਲ ਤਿਆਰੀ ਦੇ ਵਿੱਚ ਨੇ ਉਹ ਸ਼ਾਇਦ।
ਬਹੁਤ ਤਹਿ ਦਿਲੋਂ ਧੰਨਵਾਦ ਆਖਦੇ, ਸਾਡੇ ਵੀਰ ਨੇ 11,000 ਦੇ ਯੋਗਦਾਨ ਹੁਣੇ ਹੁਣੇ ਪੁੱਜੇ ਆ ਛਿੰਝ ਮੇਲੇ ਵਾਸਤੇ। ਸ਼੍ਰੀਮਾਨ 108 ਸੰਤ ਬਾਬਾ ਬੂਟਾ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ 131ਵਾਂ ਮਹਾਦੰਗਲ ਵਾਸਤੇ 11,000 ਦੇ ਯੋਗਦਾਨ ਸੁੱਖਾ ਬਾਸੀ ਜੀ ਮਨੀਲੇ ਵਾਲੇ ਉਚੇਚੇ ਤੌਰ ਤੇ ਪੁੱਜੇ ਆ ਤੇ 11,000 ਦੇ ਯੋਗਦਾਨ ਇਸ ਛਿੰਝ। ਮੰਗਾ ਮੋਬਾਈਲ ਵਾਲਾ, ਹੈਪੀ ਅਟਵਾਲ ਪੁਰਤਗਾਲ, ਪਲਵਿੰਦਰ ਸਿੰਘ ਜੀ ਮਾਨ, ਗੁਰਿੰਦਰ ਸਿੰਘ ਜੀ ਹੈਪੀ, ਧੰਨਵਾਦ ਹੈ ਪੰਜਾਬ ਪੁਲਿਸ ਵਾਲੇ ਸਾਡੇ ਹੈਪੀ ਵੀਰ ਦਾ, ਸੁੱਖਾ ਬਾਸੀ ਮਨੀਲਾ, ਸਾਰੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਘੁੰਮਣ ਸਾਹਿਬ, ਕਰ ਦਿਓ ਜੀ ਅਨਾਉਂਸ ਅਗਲੇ ਮੱਲਾਂ।
ਬਹੁਤ ਵਧੀਆ ਬਾਈ ਜੀ, ਆਓ ਅਖਾੜੇ 'ਚ, ਨਹੀਂ ਤੇ ਕੁਸ਼ਤੀ ਕੱਟੀ ਜਾਊਗੀ। ਸਾਰੇ ਜਿਹੜੇ ਮੱਲ ਆ ਨੋਟ ਕਰਦੇ ਜਾਓ।
ਪੱਠਾ ਅਮਰੀਕ ਮਹਿਲੀ ਪੰਜਾਬ ਕੁਮਾਰ ਦੇ ਨਾਲ ਨਾਲ ਕਹਿੰਦੇ ਕਿ ਭਾਰਤ ਕੇਸਰੀ ਮੱਲ ਹੋਣ ਦਾ ਬਹੁਤ ਵੱਡਾ ਮਾਣ ਹਾਸਲ ਹੈ। ਔਰ ਦੂਸਰੇ ਪਾਸੇ ਕਰਨਜੋਤ ਕਰਾੜੀ, ਬਹੁਤ ਸੋਹਣੀ ਕੁਸ਼ਤੀ ਹੋਣੀ ਹੈ, ਬਹੁਤ ਵਧੀਆ ਹੈ। ਕਰੋ ਵੀ ਕੁਸ਼ਤੀ ਦੀ ਸ਼ੁਭਾਰੰਭਤਾ ਹੈ। ਔਰ ਅੱਜ ਦੇ ਇਸ ਮੱਲ ਯੁੱਧ ਦੇ ਲਈ ਇੱਕ ਵਾਰੀ ਜ਼ੋਰ
ਸ਼ਾਹਿਦ ਮਹਿਲੀ ਦੇ ਦਰਮਿਆਨ ਹੈ ਔਰ ਗੱਲ ਸਾਡੇ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ ਕਰਦੇ ਨੇ।
ਪੰਚਾਇਤ ਰਾਜਵੀਰ ਕੌਰ ਜੀ ਮੈਂਬਰ ਪੰਚਾਇਤ, ਕੁਲਵਿੰਦਰ ਕੌਰ ਜੀ ਮੈਂਬਰ ਪੰਚਾਇਤ, ਮੁਖਵਿੰਦਰ ਕੌਰ ਜੀ ਮੈਂਬਰ ਪੰਚਾਇਤ, ਸਾਰੀ ਗ੍ਰਾਮ ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਥੇ ਪੁੱਜਣ ਤੇ ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਪ੍ਰੋਫੈਸਰ ਸਾਹਿਬ।
ਸੋ ਬਹੁਤ ਹੀ ਵਧੀਆ ਜਿਹੜਾ ਸਾਹਮਣੇ ਯੁੱਧ ਹੈ, ਕੱਲਾ ਕੱਲਾ ਮਸਲ ਪਿੰਡੇ ਦੇ ਉੱਪਰ ਦਿਸ ਰਿਹਾ ਹੈ। ਬਹੁਤ ਹੀ ਸੋਹਣੀ ਕੁਸ਼ਤੀ ਚੱਲਦੀ ਹੋਈ ਤੇ ਬੋਲ ਉਸਤਾਦ ਜੀ ਦੇ ਜੀ।
ਵਾਕਈ ਦੋਨੋਂ ਹੀ ਪਹਿਲਵਾਨ ਜਿਹੜੇ ਹੈ, ਇਹੀ ਪਹਿਲਵਾਨ ਨੇ, ਇਹਨਾਂ ਨੇ ਹੌਲੀ ਹੌਲੀ ਤਰੱਕੀ ਕਰਦੇ ਹੈ ਔਰ ਫਿਰ ਇੱਕ ਇਹੋ ਜਿਹਾ ਮੁਕਾਮ ਆਵੇਗਾ, ਇੱਕ ਸਥਾਨ ਪ੍ਰਾਪਤ ਕਰਨਗੇ ਔਰ ਵੱਡੇ ਮੱਲਾਂ ਦੇ ਵਿੱਚ ਨਾਮ ਆਵੇਗਾ। ਜੋ ਇਸ ਵੇਲੇ ਕਿਹੜਾ ਪਹਿਲਵਾਨ ਜਿੱਤਿਆ ਜਿਹੜਾ, ਦੇਖੋ ਜੀ, ਆਪ ਪੁੱਤਰ ਇੱਧਰ ਨਾਂ ਦੱਸ। ਹਾਂ, ਅਮਰੀਕ ਪਹਿਲਵਾਨ ਜੀ, ਸਾਡੇ ਅਮਰੀਕ ਮਹਿਲੀ ਜੀ, ਉਹਨਾਂ ਨੂੰ ਰਿਪੋਰਟ ਕਰਨ ਤਾਂ ਕਿ ਸਾਰੀ ਸੰਗਤ ਨੂੰ ਪਤਾ ਲੱਗ ਜਾਏ ਕਿ ਉਹ ਵੱਡੇ ਪਹਿਲਵਾਨ ਜਿਹੜੇ ਹੈ, ਉਹ ਅਖਾੜੇ ਦੇ ਵਿੱਚ ਪੁੱਜੇ, ਉਂਝ ਪੁੱਜੇ ਹੋਏ ਹੈ, ਪਰ ਜਿਹੜਾ ਹੈ
ਬਹੁਤ ਹੀ ਵਧੀਆ। ਉਧਰਲੇ ਪਾਸੇ ਮਨਦੀਪ ਬਾਂਹ ਖੜੀ ਕਰਨਾ ਹੈ। ਆਹ ਦੇਖੋ, ਪਤਲਾ ਪਤੰਗ ਜਿਹਾ ਉੱਚੇ ਪਿੰਡ ਔਰ ਅਖਾੜੇ ਨੂੰ ਜ਼ੋਰ ਕਰਦਾ ਗੌਰਵ ਮਹਿਤਪੁਰ। ਬਹੁਤ ਹੀ ਵਧੀਆ ਕੁਸ਼ਤੀ ਦੀ ਸ਼ੁਭਾਰੰਭਤਾ।
ਸਰਕਾਰ ਨੇ ਔਰ ਜਿਨ੍ਹਾਂ ਦੀ ਕਲਮ ਨੇ ਕੱਲ੍ਹ ਦੇ ਪੰਨਿਆਂ ਦੇ ਉੱਪਰ ਜਿਹੜਾ ਮੀਡੀਆ ਦੇ ਵਿੱਚ ਬਾਤ ਪਾਉਣੀ ਹੈ ਔਰ ਉਹਨਾਂ ਦਾ ਛਾਬੜਾ ਸਾਹਿਬ ਦਾ ਅਸੀਂ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਲਓ, ਬਰਕਤ ਅਲੀ ਜੀ ਵੀ ਹੱਥ ਖੜਾ ਕਰਨਗੇ। ਬਰਕਤ ਅਲੀ, ਪਲੀਜ਼। ਉਹਨਾਂ ਦੇ ਨਾਮ ਘੁੰਮਣ ਸਾਹਿਬ ਅਨਾਉਂਸ ਕਰ ਦਿੰਦੇ ਆ।
ਸਨੀ ਉੱਚਾ ਪਿੰਡ ਤੇ ਨਜ਼ੀਰ ਨਕੋਦਰ ਸਨੀ।
ਸਨੀ ਉੱਚਾ ਪਿੰਡ ਤੇ ਨਜ਼ੀਰ ਨਕੋਦਰ ਵੱਲੋਂ ਅਖਾੜੇ 'ਚ ਆਓ ਸਾਰੇ, ਮੈਂ ਬੇਨਤੀ ਕਰਦਾ, ਅਖਾੜੇ ਪਾਤਸ਼ਾਹ ਤੇ ਜਾ ਕੇ ਬੈਠਣ ਦੀ ਕਿਰਪਾ ਕਰੋ। ਪੀਆਰ ਸੋਧੀ ਸਾਹਿਬ, ਸਖਤ ਹਦਾਇਤ ਹੈ, ਜਿਹੜਾ ਮੱਲ ਬਾਹਰਲੇ ਪਾਸੋਂ ਤਿਆਰ ਹੋ ਕੇ ਆਊਗਾ, ਉਹਦੇ ਲਈ ਕੀ ਦਿਸ਼ਾ।
ਕੈਨੇਡਾ ਵੇਲੇ ਲਓ, ਕੁਸ਼ਤੀ ਦਾ ਜਿਹੜਾ ਫੈਸਲਾ ਹੋ ਗਿਆ, ਕਮਲ ਜੀ ਨੇ ਇਸ਼ਾਰਾ ਕਰ ਦਿੱਤਾ ਹੈ।
ਬਹੁਤ ਹੀ ਵਧੀਆ ਸਨੀ ਜੀ। ਹਾਂਜੀ।
ਅਖਾੜੇ ਵਿੱਚ ਆ ਗਈ ਹੈ ਦੋਨੋਂ ਬੱਚੀਆਂ ਤੇ ਚਾਰ ਦਿਨ ਮੌਜਾਂ ਮਾਣ ਕੇ ਲਾਗੇ ਸੁੱਖਾਂ ਦੇ ਸਮੁੰਦਰਾਂ 'ਚ ਤਾਰੀ। ਆ ਲੈ ਮਾਏ ਸਾਂਭ ਕੁੰਜੀਆਂ ਧੀਆਂ ਕਰ ਚੱਲੀ।
ਔਰ ਮੈਂ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪਹਿਲਵਾਨ ਹਰਬੰਸ ਸਿੰਘ ਜੀ ਰੈਪੋ ਡੱਬਾ, ਉਹਨਾਂ ਦੀ ਜੀਵਨੀ ਬਾਰੇ ਜ਼ਰੂਰ ਚਾਨਣਾ।
ਬਹੁਤ ਹੋਵਾਂਗੇ ਐਕਚੁਅਲੀ ਮੈਦਾਨ ਦੇ ਵਿੱਚ ਦੋਨੇ ਪਹਿਲਵਾਨਾਂ ਦੇ ਵਿਚਕਾਰ ਜੋ ਸ਼ਖਸੀਅਤਾਂ ਹੈ ਪੁੱਜੀਆਂ ਨੇ, ਬਹੁਤ ਬਹੁਤ ਧੰਨਵਾਦ ਹੈ ਔਰ ਇੱਕ ਯਾਦਗਾਰੀ ਫੋਟੋ ਬਣੇਗੀ। ਸਦਾਮ ਪਹਿਲਵਾਨ ਜੀ ਪੁੱਜ ਗਏ ਹੈ। ਇਹ ਤੋਂ ਬਾਅਦ ਸਲਾਮੀ ਦੇਣਗੇ ਦੇਸ਼ਾਂ ਵਿਦੇਸ਼ਾਂ ਤੋਂ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇ, ਸਾਡੇ ਰੇਸ਼ਮ ਸਿੰਘ ਜੀ, ਸਾਡੇ ਤੀਰਥ ਸਿੰਘ ਜੀ, ਸਾਰੇ।
ਡੇਵਿਡ ਵਰਿਆਣਾ।
ਹੈਲੋ।
ਡੇਵਿਡ ਵਰਿਆਣਾ ਤੇ ਜਸਤੇਜ। ਲਓ ਜੀ, ਦੋਨਾਂ ਹੀ ਪਹਿਲਵਾਨਾਂ ਦੇ ਵਿਚਕਾਰ ਇਸ ਵੇਲੇ ਬਹੁਤ ਹੀ
10,000 ਦਾ ਯੋਗਦਾਨ ਪੁੱਜਾ ਹੈ ਸਰਦਾਰ ਬਖਸ਼ੀਸ਼ ਸਿੰਘ ਜੀ ਚੱਠਾ ਸਾਹਿਬ।
ਹੈਲੋ। ਲਓ ਜੀ, ਇੱਕ ਮੈਂ ਸਾਡੇ ਪਹਿਲਵਾਨ ਜਿਹੜੇ ਆ ਪਟਕੇ ਦੇ ਲੜਨ ਵਾਲੇ ਸਦਾਮ ਸਾਡੇ ਕੋਲ ਪਹੁੰਚ ਚੁੱਕਾ ਹੁਸ਼ਿਆਰਪੁਰ ਤੋਂ। ਮੈਂ ਸਦਾਮ ਪਹਿਲਵਾਨ ਨੂੰ ਬੇਨਤੀ ਕਰਦਾ, ਇੱਕ ਵਾਰੀ ਅਖਾੜੇ ਦੀ ਸਲਾਮੀ ਲਵੇ ਜ਼ੋਰ ਨਾਲ। ਚਲੋ ਜੀ, ਲਓ ਜੀ, ਇਹ ਪਹਿਲਵਾਨ ਸਦਾਮ ਪਹਿਲਵਾਨ ਜਿਹੜਾ ਅੱਜ ਪੰਜਾਬ ਦਾ ਹੈ, ਵਧੀਆ ਪਹਿਲਵਾਨ, ਪੰਜਾਬ ਦੇ ਜਿੰਨੇ ਬੜੇ ਬੜੇ ਪਹਿਲਵਾਨ ਨੇ ਤਕਰੀਬਨ ਉਹ ਜੋੜ ਜਾ ਚੁੱਕਾ ਹੈ। ਇਹਦੀ ਕੁਸ਼ਤੀ ਹੋਣੀ ਅੱਜ ਕਲਵਾ ਗੁੱਜਰ ਦੇ ਨਾਲ। ਕਲਵਾ ਗੁੱਜਰ ਵੀ ਪਹੁੰਚ ਚੁੱਕਾ, ਕਲਵਾ।
ਕੈਨੇਡਾ ਦੇ ਵਿੱਚ ਜਿਹੜੀ ਰੈਸਲਿੰਗ ਅਕੈਡਮੀ ਚੱਲਦੀ, ਉੱਥੇ ਵੀ ਬਹੁਤ ਸੋਹਣੇ ਦਾਅ ਪੇਚ ਸਿੱਖਦਾ ਹੈ। ਦਾਅ ਬਹੁਤ ਹੀ ਵਧੀਆ ਹੈ। ਉਹਦੇ ਪਾਸੇ ਫੈਸਲਾ ਮੈਨੂੰ ਲੱਗਦਾ ਕਿ ਬਿਲਕੁਲ ਚਿੱਤ, ਪਰ ਪੁਆਇੰਟ ਬਹੁਤ ਹੀ ਸੋਹਣਾ। ਤਾੜੀਆਂ ਮਾਰ ਦਿਓ ਦੋਨਾਂ ਪਹਿਲਵਾਨਾਂ ਦੇ ਲਈ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ।
ਪ੍ਰੇਮੀਆਂ ਨੂੰ ਬੇਨਤੀ ਹੈ, ਤੁਹਾਡੇ ਲਈ ਸਟੇਡੀਅਮ ਸਜਿਆ ਹੈ। 131ਵਾਂ ਮਹਾਦੰਗਲ ਪਿੰਡ ਮਹੇੜੂ ਦਾ ਛਿੰਝ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ। 131ਵਾਂ ਮਹਾਦੰਗਲ ਜਿਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੋਂ ਤੱਕ ਮੇਰੀ ਆਵਾਜ਼ ਪੁੱਜਦੀ ਹੈ, ਕੁਸ਼ਤੀਆਂ ਦੇ ਪ੍ਰੇਮੀਆਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ, ਪਤਵੰਤੇ ਸੱਜਣਾਂ।
ਇੱਕ ਮਿੰਟ ਜੀ।
ਜੀ, ਜੀ। ਅਗਲੀ ਕੁਸ਼ਤੀ ਜਿਹੜੀ ਆ, ਆਕਾਸ਼ ਹਰਿਆਣਾ ਤੇ ਪ੍ਰਤੀਕ ਪੀਏਪੀ।
ਲਓ ਵੀ, ਵਰਗ ਦੇ ਵਿੱਚ ਚੈਂਪੀਅਨ ਬਣਿਆ ਤੇ ਇਹਦਾ ਜਿਹੜਾ ਡੈਡੀ ਆ, ਉਹ ਵੀ ਆਪਣੇ ਸਮੇਂ ਦਾ ਵਧੀਆ ਪਹਿਲਵਾਨ ਰਿਹਾ ਤੇ ਅੱਜ ਪ੍ਰਤੀਕ ਨੇ ਇਮਤਿਹਾਨ ਪਾਸ ਕਰਕੇ ਪੰਜਾਬ ਪੁਲਿਸ ਨੂੰ ਜੁਆਇਨ ਕੀਤਾ ਤੇ ਹੁਣ ਪੰਜਾਬ ਪੁਲਿਸ ਜੁਆਇਨ ਕਰਕੇ ਤੇ ਪੀਏਪੀ ਜਲੰਧਰ ਦੇ ਵਿੱਚ ਟ੍ਰੇਨਿੰਗ ਕਰ ਰਿਹਾ। ਬਹੁਤ ਹੀ ਵਧੀਆ ਪਹਿਲਵਾਨ, ਪਹਿਲਵਾਨ। ਲਓ ਜੀ, ਪਹਿਲਵਾਨ ਦਰਸ਼ਕਾਂ ਦੇ ਰੂਬਰੂ ਹੋ ਰਹੇ ਆ। ਸੁਦਾਮ ਪਹਿਲਵਾਨ ਤੇ ਸੁਦਾਮ ਪਹਿਲਵਾਨ ਤੇ ਕਲਵਾ। ਸੁਦਾਮ ਪਹਿਲਵਾਨ। ਲਓ ਜੀ, ਚਾਰੋਂ ਪਹਿਲਵਾਨ ਜਿਹੜੇ ਆ, ਜਿਹੜੇ ਦੇ ਰਹੇ ਆ, ਦਰਸ਼ਕਾਂ ਦੇ ਰੂਬਰੂ ਹੋ ਰਹੇ ਆ। ਉਸ ਤੋਂ ਬਾਅਦ ਜਿਹੜੀ ਚੌਥੀ ਕੁਸ਼ਤੀ ਹੋਣੀ ਹੈ, ਚੌਥੀ ਕੁਸ਼ਤੀ ਹੋਣੀ ਹੈ।
ਸਰਦਾਰ ਨਿਰਮਲ ਸਿੰਘ ਜੀ ਸ਼ੂਗਰ ਮਿਲ ਵਾਲੇ ਆ ਕੇ ਸਨਮਾਨ ਚਿੰਨ੍ਹ ਹਾਸਲ ਕਰਨ ਜੀ। ਨਿਰਮਲ ਸਿੰਘ ਜੀ ਸ਼ੂਗਰ ਮਿਲ ਵਾਲੇ। ਆ ਜਾ ਹੈਪੀ ਵੀਰੇ, ਹੈਪੀ ਪੰਜਾਬ ਪੁਲਿਸ ਸਾਡਾ ਵੀਰ ਸਨਮਾਨ ਹਾਸਲ ਕਰ ਰਿਹਾ। ਬੌਬੀ ਪ੍ਰਧਾਨ ਸਾਹਿਬ, ਸਾਡਾ ਵੀਰ ਬੌਬੀ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵਾਲੇ, ਆਓ ਜੀ।
ਲੜਨ ਦੇ ਲਈ ਆਵੇਗਾ, ਉਸ ਤੋਂ ਪਹਿਲਾਂ ਇੱਕ ਤਸਵੀਰ ਸਾਂਝੀ ਕਰਾਈ ਜਾਊਗੀ। ਰਵਿੰਦਰ ਜੀ, ਤੁਸੀਂ ਸਾਰੇ ਜਿਹੜੇ ਪਰਸਨ ਹੈ ਉਹਨਾਂ ਨੂੰ ਬਿਲਕੁਲ ਤਿਆਰ ਰੱਖਣਾ ਹੈ। ਤਸਵੀਰ ਤੋਂ ਬਾਅਦ ਫਿਰ ਜਿਹੜੀ ਕੁਸ਼ਤੀ ਉਹ ਕਰਾਈ ਜਾਊਗੀ। ਬਹੁਤ ਸੋਹਣਾ ਲਾਈਵ ਟੈਲੀਕਾਸਟ ਜਿਹੜਾ ਕੀਤਾ ਜਾ ਰਿਹਾ ਹੈ। ਉਧਰ ਡਗਾ ਢੋਲ ਦੇ ਉੱਪਰ ਵੱਜਾ ਹੈ। ਖੁਸ਼ੀ ਦੇ ਮੌਕੇ ਤੇ ਵੱਜਣ ਵਾਲਾ ਸਾਜ਼ ਹੈ। ਮਹੇੜੂ ਪਿੰਡ ਹੈ, ਬਹੁਤ ਹੀ ਵਧੀਆ ਕੁਸ਼ਤੀ ਦੰਗਲ ਹੈ। ਔਰ ਅੱਜ ਦਾ ਜਿਹੜਾ ਦੰਗਲ ਹੈ, ਸ਼੍ਰੀਮਾਨ 108 ਸੰਤ ਬਾਬਾ ਬੂਟਾ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਔਰ 131ਵਾਂ ਸਾਲਾਨਾ ਛਿੰਝ ਮੇਲਾ ਹੈ।
ਮੇਰਾ ਖਿਆਲ ਹੈ ਸੁਦਾਮ ਹੁਸ਼ਿਆਰਪੁਰ ਤੇ
ਪਾਰਟ 1 ਦਾ ਇਹ ਵਿਦਿਆਰਥੀ ਹੈ, ਪਦਾਰਥ ਪਹਿਲਵਾਨ ਜੀ ਦਾ ਪੁੱਤ ਭਤੀਜਾ ਹੈ, ਬਹੁਤ ਸੋਹਣੀ ਕੁਸ਼ਤੀ ਜਿੱਤੀ ਹੈ। ਔਰ ਕਲਵਾ ਗੁੱਜਰ, ਮੱਲ ਜੀ ਆ ਜਾ ਅਖਾੜੇ।
ਇਹ ਝੰਡੀ ਵਾਲੇ ਮੱਲਾਂ ਦੇ ਨਾਲ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੋ ਦੁਪਹਿਰ ਤੋਂ ਲੈ ਕੇ ਹੁਣ ਤੱਕ ਟਿਕੀ ਬੈਠੀ ਹੈ, ਸਾਰੀ ਸੰਗਤ ਦਾ ਬਹੁਤ ਬਹੁਤ।
ਕਦੀ ਕਿਸੇ ਪਹਿਲਵਾਨ ਦਾ ਦਿਨ ਹੁੰਦਾ, ਕਦੀ ਕਿਸੇ ਪਹਿਲਵਾਨ ਦਾ। ਔਰ ਬਹੁਤਿਆਂ ਨੇ ਇੱਕ ਦੂਜੇ ਦੇ ਬਾਜੂ ਜਿਹੜੇ ਅਜ਼ਮਾਏ ਹੁੰਦੇ ਆ ਕਿ ਨਾ ਖੰਜਰ ਚਲੇਗਾ ਨਾ ਤਲਵਾਰ उनसे, ये बाजू मेरे आज़माए हुए हैं, ये बाजू मेरे आज़माए हुए हैं। ਲਓ ਜੀ, ਦੋਨੋਂ ਰੈਸਲਿੰਗ ਦੇ ਕੋਚ ਰਹੇ ਹੈ। ਸੋ ਅੱਜ ਕਮੇਟੀ ਵੱਲੋਂ ਇਹਨਾਂ ਦਾ ਤੇ ਇਹਨਾਂ ਦੇ ਨਾਲ ਜਿੰਨੇ ਵੀ ਸਾਡੇ ਰਵਿੰਦਰ ਜੀ ਕੋਚ ਸਾਹਿਬ, ਸੁਭਾਸ਼।
ਨਾਮਵਰ ਪਹਿਲਵਾਨ ਆ, ਇਹਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਆ, ਅਜੇ ਲੰਬਾ ਸਮਾਂ ਨਹੀਂ ਹੋਇਆ, ਯੰਗ ਮੁੰਡੇ ਦੋਨੋਂ ਹੀ। ਸ਼ਾਨਵੀਰ ਅਜੇ ਮੇਰੇ ਖਿਆਲ ਸਕੂਲਾਂ ਦਾ ਵਿਦਿਆਰਥੀ ਆ ਤੇ ਦੂਸਰੇ ਪਾਸੇ ਨੀਰਜ ਜਿਹੜਾ ਆ, ਇਹ ਹਿੰਦੁਸਤਾਨ ਦਾ ਇੱਕ ਵਧੀਆ ਪਹਿਲਵਾਨ ਗਿਣਿਆ ਜਾਂਦਾ ਹੈ ਇਸ ਸਮੇਂ ਦੇ ਵਿੱਚ, ਮੈਟ ਤੇ ਵੀ ਤੇ ਮਿੱਟੀ ਤੇ ਵੀ। Mic over to Professor Makhan Singh.
ਲਓ ਜੀ, ਉਧਰਲੇ ਪਾਸੇ ਜਿਵੇਂ ਦੱਸਿਆ ਹੈ ਵੀ ਇਹ ਪਹਿਲਵਾਨ ਜਿਹੜੇ ਆ, ਇਹਨਾਂ ਨੂੰ ਮਿੱਟੀ ਤੇ ਕੁਸ਼ਤੀ ਲੜਨ ਦਾ ਵੀ ਪੂਰਾ ਤਜਰਬਾ, ਪਰ ਬੇਸਿਕਲੀ ਮੈਟ ਤੇ ਕੁਸ਼ਤੀ ਲੜਦੇ ਆ। ਇੱਕ ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, ਕਿਉਂਕਿ ਦੋ ਮਹੇੜੂ ਨੇ, ਇੱਕ ਲਵਲੀ ਦੇ ਲਾਗੇ, ਇੱਕ ਆ ਤੁਹਾਡਾ ਨਕੋਦਰ ਦੇ ਲਾਗੇ। ਵਾਹ ਜੀ, ਦੂਸਰੇ ਪਾਸੇ ਜਿਹੜੇ ਸਾਡੇ ਰੈਫਰੀ ਨੇ ਸੁਭਾਸ਼ ਮਲਿਕ ਜੀ, ਔਰ ਇਹ ਵੀ ਜਿਹੜੇ ਆ ਅੰਤਰਰਾਸ਼ਟਰੀ ਪੱਧਰ ਦੇ ਰੈਫਰੀ ਨੇ, ਸਾਨੂੰ ਹਮੇਸ਼ਾ ਮਾਣ ਹੈ, ਪਟਿਆਲਾ ਦੇ ਅਖਾੜੇ ਨਾਲ ਸੰਬੰਧ ਰੱਖਦੇ ਹੈ ਔਰ ਉਹ ਇਸ ਮੈਚ ਦੇ ਰੈਫਰੀ ਨੇ, ਨਾਲ ਉਹਨਾਂ ਦੇ ਨਾਲ ਅਮਰੀਕ ਸਿੰਘ ਜੀ ਪਹਿਲਵਾਨ ਮੇਹਲੀ ਵਾਲੇ, ਕਿਆ ਬਾਤ ਹੈ, ਰੁਸਤਮ ਪਹਿਲਵਾਨ ਔਰ ਭਾਰਤ ਦਾ, ਸਾਡੇ ਪੰਜਾਬ ਦਾ ਵੱਡਾ ਮੱਲ। ਔਰ ਉਧਰ ਝੰਡੀ ਦੀ ਕੁਸ਼ਤੀ, ਝੰਡੀ ਲੈ ਕੇ ਸਾਡੇ ਪਤਵੰਤੇ ਸੱਜਣ ਜਿਹੜੇ ਹੈ ਗੇੜੀ ਲਗਾ ਰਹੇ ਹੈ ਔਰ ਇਧਰ ਢੋਲ ਵੱਜ ਰਿਹਾ ਹੈ ਔਰ ਦੇਖਦਾ ਮੈਦਾਨ ਦੇ ਵਿੱਚ ਦੋਨਾਂ ਰੁਸਤਮਾਂ ਦੇ, ਇੱਕ ਛੋਟੇ ਜਿਹੇ ਬੱਚੇ ਨੂੰ ਵੀ ਲੈ ਕੇ ਆਏ, ਗੁੜ੍ਹਤੀ ਦਵਾਉਣਗੇ ਮੈਨੂੰ ਲੱਗਦਾ ਅੱਜ। ਲਓ ਵੇਖੋ ਸਾਹਮਣੇ ਬਈ, ਵਾਹ ਬਈ ਵਾਹ, ਮੇਰੀ ਸਾ ਸਵਾਦ ਆ ਗਿਆ। ਆਹ ਮੱਲ ਆਉਂਦਾ ਭੱਜਾ ਜਿਵੇਂ ਮਿਹਰ ਦੀ
ਅਜੇ ਗੋਡਾ ਨਹੀਂ ਲੱਗਾ, ਅਜੇ ਕਹਿੰਦੇ।
ਲਓ ਜੀ, ਚਾਰੋਂ ਪਹਿਲਵਾਨ ਜਿਹੜੇ ਆ, ਜਿਹੜੀ ਦੇ ਰਹੇ ਆ, ਦਰਸ਼ਕਾਂ ਦੇ ਵਿੱਚ ਹੋ ਰਹੇ ਆ। ਉਸ ਤੋਂ ਬਾਅਦ ਜਿਹੜੀ ਪਹਿਲੀ ਕੁਸ਼ਤੀ ਹੋਣੀ ਹੈ, ਪਹਿਲੀ ਕੁਸ਼ਤੀ ਹੋਣੀ ਹੈ।
ਕੁਸ਼ਤੀ ਪਿਆਰ ਦੀ। ਬਸ ਕੋਈ ਗੱਲ ਨਹੀਂ, ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇੰਨਾ ਕੁ ਕਰੀਦਾ, ਜ਼ਿਆਦਾ ਨਹੀਂ ਕਰੀਦਾ। ਮਾੜਾ ਮੋਟਾ ਖੜਕਾ ਦੜਕਾ ਹੁੰਦਾ ਹੈ।
ਢੰਗ ਦੇ ਨਾਲ ਜਿਹੜੀਆਂ ਕੁਸ਼ਤੀਆਂ ਹੈ, ਉਹਨਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਫਿਰ ਆਪਾਂ ਭਗਤ ਤੇ ਸੂਰਮੇ ਹੋਣ ਪੈਦਾ, ਭੀੜ ਪਵੇ ਜਦ ਕੌਮ ਤੇ ਆਣ ਲੋਕੋ, ਕਿ ਜ਼ਾਲਮ ਜ਼ੁਲਮ ਦਾ ਕਰਨ ਮੁਕਾਬਲਾ, ਵਾਰਨ ਹੱਸ ਕੇ ਕੌਮ ਤੋਂ ਜਾਣ ਲੋਕੋ।
ਸਾਰੀ ਛਿੰਝ ਕਮੇਟੀ ਵਧਾਈ ਦੀ ਪਾਤਰ ਹੈ, ਆਪਣੇ ਕਰ ਕਮਲਾਂ ਨਾਲ ਛਿੰਝ ਲੈ ਕੇ ਪੁੱਜੇ ਹੈ। ਥੋੜ੍ਹੇ ਸਮੇਂ ਤੱਕ ਜਿਹੜੀਆਂ ਕੁਸ਼ਤੀਆਂ, ਉਹਨਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਕੁਸ਼ਤੀਆਂ ਦੇ ਪ੍ਰੇਮੀਆਂ ਨੂੰ ਵੀ ਬੇਨਤੀ ਹੈ, ਜਿੱਥੋਂ ਤੱਕ ਮੇਰੀ ਆਵਾਜ਼ ਪੁੱਜਦੀ ਹੈ, ਆਪੋ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆ ਕੇ ਸਟੇਡੀਅਮ ਵਿੱਚ ਸਜ ਜਾਓ ਤੇ ਕੁਸ਼ਤੀਆਂ ਦਾ ਆਨੰਦ ਮਾਣੋ। ਅੱਜ ਚੋਟੀ ਦੇ ਮੱਲ ਭਿੜਨਗੇ ਅੱਜ ਇਸ ਅਖਾੜੇ ਵਿੱਚ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੋਂ ਤੱਕ ਮੇਰੀ ਆਵਾਜ਼ ਪੁੱਜਦੀ ਹੈ, ਨਗਰ ਨਿਵਾਸੀਆਂ ਨੂੰ, ਛਿੰਝ ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਕੁਝ ਮਿੰਟਾਂ ਤੱਕ ਜਿਹੜੀਆਂ ਕੁਸ਼ਤੀਆਂ ਹੈ, ਉਹਨਾਂ ਦੀ ਸ਼ੁਰੂਆਤ ਹੋਵੇਗੀ। ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ, ਆ ਕੇ ਸਜ ਜਾਓ, ਸਟੇਡੀਅਮ ਤੇ ਬੈਠੋ ਤੇ ਕੁਸ਼ਤੀਆਂ ਦਾ ਆਨੰਦ ਮਾਣੋ। ਬਹੁਤ ਬਹੁਤ ਧੰਨਵਾਦ ਸਾਰੇ ਮਾਣਯੋਗ 131ਵੇਂ ਛਿੰਝ ਮੇਲੇ ਵਾਸਤੇ ਯੋਗਦਾਨ ਪਾਏ ਆ ਸਾਰੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਬੇਨਤੀ ਕਰਦਾ ਹਾਂ ਕਿ ਪਲੀਜ਼, ਬਹੁਤ ਸੋਹਣਾ ਜਿਹੜਾ ਹੈ ਪਿੜ ਹੈ, ਮੱਲ ਅਖਾੜਾ ਸਜਿਆ ਹੋਇਆ ਹੈ ਔਰ ਆਪੋ ਆਪਣੇ ਅਖਾੜੇ ਦੇ ਵਿੱਚ ਆ ਕੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ।
ਸੱਜਣਾਂ ਦਾ ਪਰਮਜੀਤ ਸਿੰਘ ਜੀ ਪੰਮੀ, ਸਨ ਆਫ ਸਰਦਾਰ ਸਵਰਨ ਸਿੰਘ ਜੀ, ਯੋਗਦਾਨ ਆਇਆ ਹੈ ਛਿੰਝ ਮੇਲੇ ਵਾਸਤੇ, ਬਹੁਤ ਬਹੁਤ ਧੰਨਵਾਦ ਜੀ। ਤਾਰਾ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰਦੇਵ ਸਿੰਘ ਜੀ, ਸਨ ਆਫ ਸ਼ੰਕਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਯੋਗਦਾਨ ਆਇਆ ਛਿੰਝ ਮੇਲੇ ਵਾਸਤੇ। ਗੁਰਦੀਪ ਸਿੰਘ ਜੀ, ਸਨ ਆਫ ਸਵਰਨ ਸਿੰਘ ਜੀ, ਦੇਵ ਬਾਸੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਵੱਲੋਂ ਵੀ ਯੋਗਦਾਨ ਆਇਆ ਹੈ। ਸ਼ਿੰਦਾ ਵੀਰ ਦਾ ਬਹੁਤ ਬਹੁਤ ਧੰਨਵਾਦ ਸਰ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੁਸ਼ਤੀ ਪ੍ਰੇਮੀਆਂ ਨੂੰ, ਕਿ ਉਹ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਮੈਂ ਤੇ ਪੀਆਰ ਸੋਢੀ ਅਸੀਂ ਗੱਲ ਕਰ ਰਹੇ ਸੀ ਵੀ ਬਹੁਤ ਸਮਾਂ ਪਹਿਲਾਂ ਇਹੋ ਜਿਹੇ ਪ੍ਰਬੰਧ ਨਹੀਂ ਹੋਇਆ ਕਰਦੇ ਸਨ। ਇਹੋ ਜਿਹੀ ਜਿਹੜੀ ਇਹ ਗਰਾਊਂਡ ਹੈ ਤੇ ਅਖਾੜਾ ਹੈ, ਇੰਨਾ ਵਧੀਆ ਢੰਗ ਨਾਲ ਵੀ ਤਿਆਰ ਨਹੀਂ ਹੁੰਦਾ ਸੀਗਾ। ਜਿਵੇਂ ਆਪਾਂ ਦੇਸੀ ਭਾਸ਼ਾ ਵਿੱਚ ਕਹਿੰਦੇ ਹਾਂ ਕਿ ਖੇਤ ਵਿੱਚ ਥੋੜ੍ਹੀਆਂ ਚਿੱਲਾਂ ਵਗੈਰਾ ਇਸ ਤਰ੍ਹਾਂ ਉਹ ਮਾਂ ਖੇਡ ਹੈ ਸਾਡੀ। ਜਦੋਂ ਵੀ ਬੱਚਾ ਜਿਹੜਾ ਹੈ ਜਾਂ ਮੇਲੇ ਹੈ, ਸਾਡੇ ਪੰਜਾਬ ਦਾ ਇੱਕ ਸੁਡੌਲ ਰੂਪ ਹੈ, ਤੰਦਰੁਸਤੀ ਦਾ ਰਾਜ ਹੈ। ਪਰ ਇਹਨਾਂ ਮੇਲਿਆਂ ਤੇ
ਠੀਕ ਆ, ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਅਖਾੜੇ ਵਿੱਚ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਸੂਬੇਦਾਰ ਮੋਹਨ ਸਿੰਘ ਜੀ ਪੰਡੋਰੀ ਖਾਸ, ਬਹੁਤ ਬਹੁਤ ਧੰਨਵਾਦ ਹੈ। ਮੁੱਖ ਸੇਵਾਦਾਰ ਬਲਵਿੰਦਰ ਸਿੰਘ ਜੀ ਸੰਧੂ ਵੀਰਾਂ ਦਾ, ਉੱਥੇ ਸੀਨੀਅਰ ਪੱਤਰਕਾਰ ਸੁਰਿੰਦਰ ਛਾਬੜਾ ਜੀ ਦਾ ਵੀ ਧੰਨਵਾਦ ਹੈ। ਉਚੇਚੇ ਤੌਰ ਤੇ ਕਵਰਿੰਗ ਕਰਨ ਵਾਸਤੇ ਪੁੱਜੇ ਆ ਸੁਰਿੰਦਰ ਛਾਬੜਾ ਜੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਵਧੀਆ ਹੈ। ਮੈਂ ਢੋਲੀ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ
ਮੇਲੀ ਦੇ ਦਰਮਿਆਨ ਬਹੁਤ ਹੀ ਵਧੀਆ ਅਮਰੀਕ ਭਲਵਾਨ ਦਾ ਪੱਠਾ ਹੈ।
ਔਰ ਸ਼ੁਭ ਰੰਗ ਦਾ ਇਸ਼ਾਰਾ ਹੋ ਲੈਣ ਦਿਓ, ਫਿਰ ਜਿਹੜੀ ਕੀਤੀ ਜਾਵੇਗੀ। ਔਰ ਮੇਰੇ ਤੋਂ ਸੱਜੇ ਹੱਥ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਕੋਚ ਸਾਹਿਬ ਹੈ ਬਹੁਤ। ਔਰ ਅਗਲੇ ਜਿਹੜੇ ਮੱਲ ਹੈ, ਉਹ ਬਿਲਕੁਲ ਤਿਆਰੀ ਦੇ ਵਿੱਚ ਰਹੋ ਸ਼ਾਇਦ।
ਪਿੰਦਰ ਮਾਨ ਇਟਲੀ, ਜਗਤਾਰ ਸਿੰਘ ਜੀ ਗਿੱਲ, ਕੁਲਵਿੰਦਰ ਸਿੰਘ ਜੀ ਧਾਰੀਵਾਲ, ਜਸਵਿੰਦਰ ਸਿੰਘ ਜੀ ਛਿੰਦਰ, ਪਰਮਜੀਤ ਸਿੰਘ ਜੀ ਮੰਗਾ ਮੋਬਾਈਲ ਵਾਲਾ, ਹੈਪੀ ਅਟਵਾਲ ਪੁਰਤਗਾਲ, ਕੁਲਵਿੰਦਰ ਸਿੰਘ ਜੀ ਮਾਨ, ਗੁਰਿੰਦਰ ਸਿੰਘ ਜੀ ਹੈਪੀ, ਧੰਨਵਾਦ ਹੈ ਪੰਜਾਬ ਪੁਲਿਸ ਵਾਲੇ ਸਾਡੇ ਹੈਪੀ ਵੀਰ ਦਾ, ਸੁੱਖਾ ਬਾਸੀ ਮਨੀਲਾ, ਸਾਰੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਘੁੰਮਣ ਸਾਹਿਬ, ਕਰ ਦਿਓ ਜੀ ਅਨਾਉਂਸ ਅਗਲੇ ਮੱਲਾਂ।
ਬਹੁਤ ਵਧੀਆ ਬਾਜੀ, ਆਓ ਅਖਾੜੇ 'ਚ, ਨਹੀਂ ਤੇ ਕੁਸ਼ਤੀ ਕੱਟੀ ਜਾਊਗੀ। ਸਾਰੇ ਜਿਹੜੇ ਮੱਲ ਆ ਨੋਟ ਕਰਦੇ ਜਾਓ।
ਬਹੁਤ ਤਹਿ ਦਿਲੋਂ ਧੰਨਵਾਦ ਆਖਦੇ, ਸਾਡੇ ਵੀਰ ਨੇ 11,000 ਦੇ ਯੋਗਦਾਨ ਹੁਣੇ ਹੁਣੇ ਪੁੱਜੇ ਆ ਛਿੰਝ ਮੇਲੇ ਵਾਸਤੇ। ਸ਼੍ਰੀਮਾਨ 108 ਸੰਤ ਬਾਬਾ ਬੂਟਾ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ 131ਵਾਂ ਮਹਾਦੰਗਲ ਵਾਸਤੇ 11,000 ਦੇ ਯੋਗਦਾਨ ਸੁੱਖਾ ਬਾਸੀ ਜੀ ਮਨੀਲੇ ਵਾਲੇ ਉਚੇਚੇ ਤੌਰ ਤੇ ਪੁੱਜੇ ਆ ਤੇ 11,000 ਦੇ ਯੋਗਦਾਨ ਇਸ ਛਿੰਝ
ਲੱਖ ਰੁਪਈਆ ਆ ਗਿਆ ਜੇ, ਥੋੜੇ ਦਿਨਾਂ ਦੇ ਵਿੱਚ ਅਸੀਂ ਸ਼ੁਰੂ ਕਰਵਾਉਣ ਵਾਲੇ ਹਾਂ। ਔਰ ਦੂਸਰੀ ਮੰਗ ਸਰਪੰਚ ਸਾਹਿਬ ਨੇ ਕੀਤੀ ਹੈ ਸੜਕ ਦੀ। ਆਹ ਸੜਕ ਦੇ ਵਿੱਚ ਅਜੇ 7-8 ਦਿਨ ਹੋਏ ਪਲਾਂਟ ਚੱਲੇ ਨੂੰ। ਇਹ ਸੜਕ ਵੀ ਇਸ ਗੇਟ ਤੋਂ ਲੈ ਕੇ ਪਡੋਰੀ ਦੇ ਗੇਟ ਤੱਕ, ਜਿਹੜਾ ਸਾਡਾ ਪਡੋਰੀ ਦਾ ਗੇਟ, ਜਿੱਥੇ ਸਾਡਾ ਪਡੋਰੀ ਟੱਚ ਹੁੰਦਾ, ਉੱਥੇ ਤੱਕ ਇਹਨੂੰ ਵੀ ਜਲਦੀ ਤੋਂ ਜਲਦੀ ਅਸੀਂ ਬਣਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਇਹ ਬਣਾਉਣ ਲੱਗੇ ਹਾਂ। ਸੋ ਮੈਂ ਬਾਹਲਾ ਸਮਾਂ ਨਾ ਲੈਂਦਾ ਹੋਇਆ, ਜਿਸ ਤਰ੍ਹਾਂ ਦੀ ਵੀ ਪਿੰਡ ਮਹੇੜੂ ਨੂੰ ਗ੍ਰਾਂਟ ਚਾਹੀਦੀ ਹੋਵੇ, 9.5 ਲੱਖ ਦਾ ਇੱਕ ਇਹਨਾਂ ਦਾ ਇੰਟਰਲੌਕ ਦਾ ਪ੍ਰੋਜੈਕਟ ਉਹ ਸ਼ੁਰੂ ਕਰਤਾ ਥੋੜੇ ਦਿਨ ਪਹਿਲਾਂ।
ਨਾਮਵਰ ਪਹਿਲਵਾਨ ਆ, ਇਹਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਆ, ਅਜੇ ਲੰਬਾ ਸਮਾਂ ਨਹੀਂ ਹੋਇਆ, ਯੰਗ ਮੁੰਡੇ ਦੋਨੋਂ ਹੀ। ਸ਼ਾਨਵੀਰ ਅਜੇ ਮੇਰੇ ਖਿਆਲ ਸਕੂਲਾਂ ਦਾ ਵਿਦਿਆਰਥੀ ਆ ਤੇ ਦੂਸਰੇ ਪਾਸੇ ਨੀਰਜ ਜਿਹੜਾ ਆ, ਇਹ ਹਿੰਦੁਸਤਾਨ ਦਾ ਇੱਕ ਵਧੀਆ ਪਹਿਲਵਾਨ ਗਿਣਿਆ ਜਾਂਦਾ ਹੈ ਇਸ ਸਮੇਂ ਦੇ ਵਿੱਚ, ਮੈਟ ਤੇ ਵੀ ਤੇ ਮਿੱਟੀ ਤੇ ਵੀ। Mic over to Professor Makhan Singh.
ਲਓ ਜੀ, ਉਧਰਲੇ ਪਾਸੇ ਜਿਵੇਂ ਦੱਸਿਆ ਹੈ ਵੀ ਇਹ ਪਹਿਲਵਾਨ ਜਿਹੜੇ ਆ, ਇਹਨਾਂ ਨੂੰ ਮਿੱਟੀ ਤੇ ਕੁਸ਼ਤੀ ਲੜਨ ਦਾ ਵੀ ਪੂਰਾ ਤਜਰਬਾ, ਪਰ ਬੇਸਿਕਲੀ ਮੈਟ ਤੇ ਕੁਸ਼ਤੀ ਲੜਦੇ ਆ।
ਪਿਛਲੇ ਸਾਲ ਵੀ ਪੁੱਜੇ ਥੇ।
ਪਿਛਲੀ ਵਾਰ ਵੀ ਬਹੁਤ ਸੋਹਣਾ ਆਪਣੀ ਕਵਿਤਾ ਦੇ ਵਿੱਚ ਪਹਿਲਵਾਨਾਂ ਦੀ ਗੱਲ ਕੀਤੀ ਸੀ। ਉਹਨਾਂ ਦਾ ਇੱਥੇ ਅੱਜ ਪਹੁੰਚਣ ਤੇ ਅਸੀਂ ਫਿਰ ਹਾਰਦਿਕ ਸਵਾਗਤ ਕਰਦੇ ਹਾਂ ਔਰ ਜਦੋਂ ਸਮਾਂ ਮਿਲੂਗਾ ਜ਼ਰੂਰ ਜਿਹੜਾ ਹੈ ਉਹਨਾਂ ਨੂੰ ਵੀ 2 ਮਿੰਟ ਜਿਹੜੇ ਹੈ ਕਮੇਟੀ ਵੱਲੋਂ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ। ਜਿਹੜੇ ਲੜਕੀਆਂ ਦੀ
ਖੁਸ਼ੀ ਦੀ ਗੱਲ ਹੈ ਕਿ ਅੱਜ ਪੰਜਾਬ ਦੇ ਤਹਿਸੀਲ ਨਕੋਦਰ ਦੇ, ਜ਼ਿਲ੍ਹਾ ਜਲੰਧਰ ਦੇ ਜਗਤ ਪ੍ਰਸਿੱਧ ਪਿੰਡ ਦੇ ਵਿੱਚ ਇਹ ਕੁਸ਼ਤੀਆਂ ਹੋਈਆਂ ਨੇ ਔਰ 131ਵਾਂ ਇਹ ਛਿੰਝ ਮੇਲਾ ਹੈ। 108 ਬਾਬਾ ਬੂਟਾ ਸਿੰਘ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਖੇਡ ਮੇਲਾ ਕਰਾਈਆਂ ਜਾਂਦੀਆਂ ਨੇ। ਇਹ ਛਿੰਝ ਮੇਲਾ ਜਿਹੜਾ 131ਵੇਂ ਸਾਲ ਦੇ ਵਿੱਚ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੇ ਬੇਟੇ ਜੋ ਬਾਬਾ ਬੂਟਾ ਸਿੰਘ ਜੀ, ਉਹਨਾਂ ਦੇ ਬੇਟੇ ਸਤਨਾਮ ਸਿੰਘ ਜੀ ਬਾਬਾ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਉਹਨਾਂ ਦੇ ਅੱਗੇ ਬੇਟੇ ਜਿਹੜੇ ਮਨਿੰਦਰ ਸਿੰਘ ਜੀ USA ਦੇ ਵਿੱਚ ਨੇ, ਔਰ ਇਸ ਵੇਲੇ ਜੋ ਸੇਵਾਦਾਰ ਨੇ ਬਾਬਾ ਬਲਵਿੰਦਰ ਸਿੰਘ ਜੀ ਕੋਰੀ ਜੀ ਦੀ ਦੇਖ ਰੇਖ ਦੇ ਵਿੱਚ ਹਾਜ਼ਰੀ ਕਰੇਗਾ। ਜਿਹਦੇ ਵਿੱਚ ਬਹੁਤ ਵੱਡੇ ਵੱਡੇ ਮੱਲ ਜਿਹੜੇ ਆ, ਪੁਰਾਣੇ ਮੱਲ, ਜਗਦੀਪ ਵਰਗੇ, ਪਦਾਰਥ ਵਰਗੇ, ਅਮਰੀਕ ਵਰਗੇ, ਤੇ ਜਿਹੜੀਆਂ ਕੁਸ਼ਤੀਆਂ ਹੋਣੀਆਂ ਅੱਜ, ਉਹ ਵੀ ਬਹੁਤ ਵੱਡੀਆਂ ਕੁਸ਼ਤੀਆਂ ਹੋਣੀਆਂ, ਤੇ ਉਹ ਵੀ ਥੋੜ੍ਹੀ ਦੇਰ ਬਾਅਦ ਤੁਸੀਂ ਕੁਸ਼ਤੀਆਂ ਦਾ ਆਨੰਦ
ਹਾਜ਼ਰੀ ਕਰੇਗਾ ਹੈਦਰ ਹੁਸ਼ਿਆਰ।
ਵੀਰਾਂ ਦਾ, ਉਹਦੇ ਸੀਨੀਅਰ ਪੱਤਰਕਾਰ ਸੁਰਿੰਦਰ ਛਾਬੜਾ ਜੀ ਦਾ ਵੀ ਧੰਨਵਾਦ ਹੈ। ਉਚੇਚੇ ਤੌਰ ਤੇ ਕਵਰਿੰਗ ਕਰਨ ਵਾਸਤੇ ਪੁੱਜੇ ਆ ਸੁਰਿੰਦਰ ਛਾਬੜਾ ਜੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਵਧੀਆ ਹੈ।